ਅਮੇ um, ਜੀ ਕੀ ਨਾਮ ਹੈ ਤੁਹਾਡਾ ਹਾਂਜੀ ਮੇਰਾ ਨਾਮ ਰੂਪਰਾਣੀ ਹੈ ਜੀ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਸੀਂ ਕਰਨਾਲ ਦੇ ਤੇ ਕਿੱਥੇ ਜਾ ਰਹੇ ਸੀਗੇ ਤੁਸੀਂ ਅਸੀਂ ਲੁਧਿਆਣੇ ਤੋਂ ਵਾਪਸ ਮੁੜ ਰਹੇ ਸੀ ਤੇ ਕੀ ਹੋਇਆ ਸੀਗਾ ਜੀ ਬਸ ਅਚਾਨਕ ਹੀ ਪਿੱਛੋਂ ਆ ਕੇ ਟੰਕਾ ਡਰ ਗਿਆ ਬਸ ਅਚੰਗੀਆਂ ਗੱਡੀਆਂ ਵੱਜੀਆਂ ਨੇ ਆਪਸ ਵਿੱਚ ਹਾਂਜੀ ਸਾਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ ਸਾਨੂੰ ਤਾਂ ਆਪਣੇ ਪਾਗਲਪਨ ਹੋ ਗਿਆ ਸਾਡੇ ਸਾਰੇ ਜੀ ਵਿੱਚ ਪੰਜ ਛੇ ਜਣੇ ਲੇਡੀਜ਼ ਸਾਂ ਸੀ ਅਸੀਂ ਬਹੁਤ ਇੱਕਦਮ ਜਨਵਾ ਕੱਢਿਆ ਬਸ ਕਿੱਚ ਕੇ ਫੜਾ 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 ਬਸ ਫੁੱਲ ਸੌਿਆ ਸੀ ਜੋ ਤੋਂ ਕਿਤਰਾ ਹੈ ਸ਼ੰਭੂ ਬਾਡਰ ਤੋਂ ਉੱਥੋਂ ਐ ਐਂਬੂਲੈਂਸ ਲੈ ਕੇ ਆਈ ਅਸੀਂ ਸਾਰਾ ਪਰਵਾਹ ਠੀਕ ਹੈ ਜੀ ਹਾਂਜੀ ਇੰਨੇ ਕਿ ਜਣੇ ਸੀਗੇ ਤੁਸੀਂ ਤੇ ਤਿੰਨ ਅੰਦਰ ਨੇ ਤੇ ਤੇ ਤਿੰਨ ਅਸੀਂ ਬਾਹਰ ਹੈਗੇ ਹਾਂ ਬਸ ਤੇ ਹੁਣ ਠੀਕ ਹਾਂ ਹਾਂ ਜੀ ਅਸੀਂ ਤਾਂ ਠੀਕ ਹਾਂ ਜੀ ਤੇ ਕੋਈ ਉੱਥੇ ਪਤਾ ਲੱਗਿਆ ਕਿਸੇ ਤਰ੍ਹਾਂ ਦੇ ਵੀ ਨਾ ਜੀ ਕੁਝ ਨਹੀਂ ਪਤਾ ਲੱਗਾ ਜੀ ਕੁਝ ਨਹੀਂ ਆਸਾਂ ਤੇ ਉੱਥੇ ਹੋਰ ਬੱੱਸ ਅੱਧੇ ਘੰਟੇ ਪਹਿਲਾਂ ਭਾਈ ਸਾਡੇ ਅੱਧੇ ਘੰਟੇ ਪਹਿਲਾਂ ਕਿੰਨੀਆਂ ਕਿ ਗੱਡੀਆਂ ਆਪਸ ਹੋਈਆਂ ਇਸ ਵਾਰ ਰਾਕਤ ਸਾਡੀ ਗੱਡੀ 'ਚ ਵੱਜਿਆ ਸਾਡੀ ਗੱਡੀ ਅਗਲੀ 'ਚ ਵੱਜੀ ਇੱਕ ਹੋਰ ਤੋਂ ਚਾਰ ਜਾਂ ਪੰਜ ਗੱਡੀਆਂ 'ਚ ਵੱਜਿਆ ਹਾਂ ਜੀ ਮੇਰਾ ਨਾਮ ਜੀ ਰਵੀ ਸ਼ਰਮਾ ਹੈ ਜੀ ਕਿੱਥੇ ਦੇ ਰਹਿਣਾ ਲੇ ਤੁਸੀਂ ਅਸੀਂ ਕਰਨਾਲ ਦੇ ਜੀ ਤੇ ਸਰ ਜਿਹੜਾ ਇਹ ਹਾਦਸਾ ਹੋਇਆ ਜੀ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕੀ ਹੋਇਆ ਸੀ ਸਰ ਅਸੀਂ ਆਪਣੀ ਫੈਮਿਲੀ ਨਾਲ ਆਪਣੀ ਗੱਡੀ ਦੇ ਵਾਪਸ ਜਾ ਰਹੇ ਸੀ ਅਸੀਂ ਲੁਧਿਆਣੇ ਤੋਂ ਵਾਪਸ ਕਰਨਾਲ ਜਾ ਰਹੇ ਸੀ ਠੀਕ ਆ ਸ਼ੰਭੂ ਬਾਡਰ ਦੇ ਕੋਲ ਪਿੱਛੋਂ ਟਰੱਕ ਆਇਆ ਬਹੁਤ ਸਪੀਡ ਨਾਲ ਉਸਨੇ ਸਭ ਤੋਂ ਪਹਿਲਾਂ ਸਾਡੀ ਗੱਡੀ ਨੂੰ ਮਾਰੀ ਬੈਗ ਤੋਂ ਟੱਕਰ ਗੱਡੀ ਬਿਲਕੁਲ ਪਿੱਛੇ ਜੀ ਬੈਠੇ ਸੀ ਮਿਸ ਜੀ ਵਗਾਰਾ ਸਭ ਬਿਲਕੁਲ ਬੰਚ ਹੋ ਗਏ ਸੀ एकदम ਪਰਲੇ ਪਾਸੇ ਹੋ ਗਏ ਔਰ ਉਸ ਸਾਡੀ ਅੱਖ ਦੇ ਸਾਹਮਣੇ ਮੈਂ ਅਗਲੀ ਸੀਟ ਤੇ ਬੈਠਾ ਸੀ ਸ਼ੁਕਰ ਹੈ ਪਰਮਾਤਮਾ ਦਾ ਇਹਨੇ ਮੈਂ ਸੀਟ ਬੈਲਟ ਪਾ ਰੱਖੀ ਸੀ ਮੈਂ ਅੱਖੇ ਨੂੰ ਗਿਆ ਮੈਨੂੰ ਸੀਟ ਬੈਲਟ ਨੇ ਬਚਾ ਲਿਆ ਤੇ ਅਗਲੀ ਤਰਫ ਵੇਖਿਆ ਕਿ ਉਹਨਾਂ ਨੇ ਦੋ ਗੱਡੀਆਂ ਨੂੰ ਬਿਲਕੁਲ ਹੀ ਬੰਚ ਕਰ ਦਿੱਤਾ ਔਰ ਪਰਮਾਤਮਾ ਜੀ ਐਸੀ ਕਿ ਜਿਸ ਤਰੀਕੇ ਨਾਲ ਚੋ ਕਿਸਾਨ ਉੱਠੇ ਨੇ ਤੇ ਪੰਜਾਬ ਪੁਲਿਸ ਉੱਥੇ एकदम ਪਹੁੰਚ ਕੇ मौके ਤੇ ਸਾਨੂੰ ਕਈ ਤਰੀਕੇ ਗੱਡੀਆਂ ਘਟਿਆ ਗਿਆ ਬ੍ਰਦਰ ਅਰੀ ਵਾਪਸੀ ਮੋੜ ਕੇ ਮੇਰੇ ਬ੍ਰਦਰ ਔਰ ਦੂਜੀ ਗੱਡੀ ਚ ਆਪਣੀ ਚ ਸਣ ਏ ਵਾਪਸੀ ਆਏ ਨੇ ਅਸੀਂ ਇੱਥੇ ਆਏ ਆ ਇੱਥੋਂ ਟ੍ਰੀਟਮੈਂਟ ਵਿੱਚ ਸਾਨੂੰ ਕਹਿ ਰਹੇ ਨੇ ਅੱਗੇ ਰੈਫਰ ਵਾਸਤੇ ਅਸੀਂ ਬਸ ਪਰੇਸ਼ਾਨ ਹੈਗੇ ਆ ਤੇ ਹੁਣ ਅਸੀਂ ਇਹ ਤੋਂ ਆਪਣਾ ਕਰਨਾਲ ਦੀ ਤਰਫ ਕਰ ਰਹੇ ਆ ਕਿੰਨੀਆਂ ਕ ਗੱਡੀਆਂ ਇਹ ਹਾਦਸੇ ਦੇ ਵਿੱਚ ਜਿਹੜੀਆਂ ਇੰਜਰਡ ਹੋਈਆਂ ਉਹ ਅਸੀਂ ਖਰਾਬ ਸਰ ਸਭ ਤੋਂ ਪਹਿਲੇ ਸਾਡੀ ਸੀ ਉਹਦੇ ਨਾਲ ਅੱਗੇ ਦੋ ਦਸੀਆਂ ਜਾ ਰਹੇ ਸੀ ਬ੍ਰਦਰਰੀ ਕਹਿ ਰਹੇ ਨੇ ਉਹ ਤੇ ਬਿਲਕੁਲ ਹੀ ਹਾਲਾਤ ਮਾੜੇ ਸਨ ਸਾਡੀ ਗੱਡੀ ਪੰਜ ਛੇ ਗੱਡੀਆਂ ਤੇ ਕਿੰਨੇ ਕੁ ਬੰਦੇ ਇੰਜਰਡ ਗੱਡੀਆਂ ਵੀ ਨੇ ਬੋ ਜੀ ਇਹ ਨਾ ਪੁੱਛੋ ਉਸ ਸਮੇਂ ਸਮੇਂ ਕੁਝ ਨਹੀਂ ਪਤਾ ਸੀ ਇਸ ਸਮੇਂ ਮੇਰੀ ਮਾਸੀ ਜੀ ਮੇਰੀ ਮਾਮੀਆਂ ਕਸਟਮ ਮੇਸਟਮ ਬੈੱਡ ਤੇ ਪਈਆਂ ਨੇ ਕਿਸੇ ਦੀ ਪਸਲੀ ਸੱਟ ਹੈ ਕਿ ਕਿੱਥੇ ਸੱਟ ਆ ਗਈ ਹੈ ਮਿਸੇ ਦੀ ਮੇਜਰ ਇੰਜੜੀ ਹੈਗੀ ਹੈ ਤੋ ਹੱਦ ਦੋ ਕਲਸ ਇਹ ਤੋ ਗਰਦਨ ਤੋਂ ਨਹੀਂ ਉਠਿਆ ਜਾ ਰਿਹਾ ਕਲਸ ਨੱਕੜਦੀ ਹੈ ਬਸ ਤਰ ਤਰੋਂ ਉੱਪਰ ਗਿਆ ਸੀ ਉਹ ਚੋਦ ਪੂਰੀ ਤਰੀਕੇ ਨਾਲ ਉਹਨੇ ਹਟਾਇਆ ਜੀ ਉਹਨੇ ਨਹੀਂ ਵੇਖਿਆ ਕਿ ਕੋਈ ਬੰਦਾ ਕ ਬੰਦਾ ਜਿਵੇਂ ਕਿ ਜਿਵੇਂ ਕੋਈ ਅੰਦਰ ਜਾਨਵਰ ਵਾਦਾ ਹੈ ਵੀ ਅਕੇ ਇਨਸਾਨ ਹੈ ਹੀ ਨਹੀਂ ਇਸ ਤਰੀਕੇ ਨਾਲ ਉਹਨੇ ਚਲਾਇਆ ਸੀ ਬਹੁਤ ਇਸਨ ਪਰੇਸ਼ਾਨ ਹੈ ਗਿਆ ਜੀ ਤੁਸੀਂ ਮੌਕੇ ਤੋਂ ਉੱਥੋਂ ਆਏ ਹੋ ਤੇ ਲੱਗਦਾ ਕੋਈ ਬੰਦਾ ਸੀਰੀਅਸ ਵੀ ਕੋਈ ਸੀਰੀਅਸ ਹੈ ਸੀਰੀਅਸ ਜੀ ਬਹੁਤ ਨੇ ਇੱਥੇ ਤੁਸੀਂ ਅੰਦਰ ਹਾਲਾਤ ਵੇਖੋ ਤੇ ਵੇਖੋ ਕਿਸੇ ਦਾ ਲੱਤ ਟੁੱਟੀ ਵੀ ਹੈ ਔਰ ਮੇਰੀ ਮਿਸਿਸ ਦੇ ਤਾਂ ਹੈਂਡ ਤੋਂ ਵੀ ਹੈ ਪਲੱਸ ਐ ਨੈਕ ਤੋਂ ਉੱਠਿਆ ਨਹੀਂ ਜਾ ਰਿਹਾ ਇਸ ਟਾਈਮ ਹੁਣ ਸਰਕਾਰੀ ਸਾਥ ਤੇ ਤੁਸੀਂ ਜਿਵੇਂ ਪਹੁੰਚੇ ਹੋ ਇੱਥੇ ਕਹਿ ਰਹੇ ਆ ਵੀ ਰੈਫਰ ਕਰ ਦਾਂਗੇ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਨੀ ਸਰ ਦੇਖੋ ਇੱਥੇ ਇਸ ਟਾਈਮ ਸਾਨੂੰ ਉੱਥੇ ਟ੍ਰੀਟਮੈਂਟ ਦੀ ਜਰੂਰਤ ਹੈ કે ਰੈਫਰ ਦੀ ਜਰੂਰਤ ਨਹੀਂ ਹੈਗੀ ਉਹਨੇ ਰੈਫਰ ਕਰ ਰਹੇ ਨੇ ਅਸੀਂ ਇੱਥੇ ਆਪਣਾ ਕੋਈ ਨਾ ਕੋਈ ਕਰਕੇ ਸਿਸਟਮ ਅਸੀਂ ਆਪਣੇ ਕਰਨਾਲ ਹੀ ਜਾਵਾਂਗੇ ਉਹ ਡਾਕਟਰ ਨੇ ਟ੍ਰੀਟ ਨਹੀਂ ਕੀਤਾ ਸਰ ਉਹ ਜੋ ਫੈਸਿਲਿਟੀ ਹੋਣੀ ਚਾਹੀਦੀ ਉਹ ਨਹੀਂ ਹੈਗੀ ਠੀਕ ਹੈ ਕਿਤੇ ਨਾ ਕਿਤੇ ਪੰਜਾਬ ਚ ਡਾਕਟਰੀ ਦਾ ਹਾਲਾਤ ਮਾੜੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਿਯੋਗ ਮਿਲੇ ਉਹ ਜੀ ਹਾਂ ਜੀ ਪੁਲਿਸ ਪ੍ਰਸ਼ਾਸਨ ਵੱਲੋਂ ਮਿਲਿਆ ਹੈ ਮੈਂ ਅਸੀਂ ਕਹੀਏ ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਜੀ ਲੇਡੀਜ਼ ਪੁਲਿਸ ਵੀ ਆਈ ਹੈ ਲੇਡੀਜ਼ ਪੁਲਿਸ ਨੇ ਸਭੋ ਮੇਰੀ ਮੈਸੇਜ ਉਠਾਇਆ ਕਿ ਨੀਰ ਜੀ ਟੈਨਸ਼ਨ ਨਾ ਲੋ ਕਿਉਂਕਿ ਸਾਡੇ ਨਾਲ ਬਜ਼ੁਰਗ ਵੀ ਸਨ ਜੀਵਨ ਤੱਕ ਹੀ ਉਹਨਾਂ ਨੇ ਪਾਣੀ ਦਿੱਤਾ ਸਭ ਕੁਝ ਕੀਤਾ ਸਾਡੇ ਨਾਲ ਕੋਆਪਰੇਟ ਪੂਰਾ ਕੀਤਾ ਜੀ ਠੀਕ ਹੈ ਥੈਂਕ ਯੂ ਜੀ ਨਾਮ ਹੈ ਤੁਹਾਡਾ ਫਿਰ ਮੇਰੇ ਨਾਲ ਕਾਂਸਟੇਬਲ ਗੁਰਮੀਤ ਸਿੰਘ ਆ ਤੇ ਕੀ ਦਾ ਤੁਸੀਂ ਐਸਐਸਐਫ ਵਿੱਚ ਕੀ ਹੋਇਆ ਸੀਗਾ ਸ਼ੰਭੂਗੋੜ ਦਾ ਜੋ ਐਕਸੀਡੈਂਟ ਸਰ ਸਾਨੂੰ ਤਕਰੀਬਨ 5:30 ਦੇ ਕੋਲ ਆਈ ਸ਼ੰਭੂ ਥਾਣੇ ਤੋਂ ਤੇ ਸ਼ੰਭੂ ਬਾਡਰ ਦੇ ਨੇੜੇ ਤੇੜੇ ਐਕਸੀਡੈਂਟ ਹੋਇਆ ਕਹਿੰਦੇ ਵੀ ਉੱਥੇ ਪਹੁੰਚੋ ਫਟਾਫਟ ਤੇ ਅਸੀਂ ਗਏ ਤੇ ਅਸੀਂ ਦੇਖਿਆ ਜਾ ਕੇ ਜਿਹੜੇ ਪੇਸ਼ੈਂਟ ਸੀਗੇ ਬਹੁਤ ਮਤਲਬ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਨਾਂ ਦੀ ਤੇ ਜਿਹੜੇ ਬਣਦੀ ਸਿੱਧੀ ਕੀ ਸਾਡੀ ਕਾਰਵਾਈ ਸੀਗੇ ਅਸੀਂ ਹਸਪੀਟਲ ਲੈ ਕੇ ਆਏ ਹਾਂ ਕਿੰਨੇ ਕਿ ਪੇਸ਼ੈਂਟ ਸੀਗੇ ਕਿੰਨੀਆਂ ਕਿ ਗੱਡੀਆਂ ਵਿੱਚ ਸੀ 6-7 ਜਣੇ ਦੇ तकरीबन ਨਿੜਟੜੇ ਸੀਗੇ ਤੇ ਗੱਡੀਆਂ ਕਿੰਨੀਆਂ ਕਿ ਬੱਝੀਆਂ ਇੱਕ ਕੰਟੇਨਰ ਸੀਗਾ ਜੀ ਉਹ ਰਸਤੇ 'ਚ ਜਾ ਰਹਾ ਸੀਗਾ ਅੱਗੇ ਤੇ ਪਿੱਛੋਂ ਗੱਡੀ ਬੱਜੀ ਇੱਕ ਹਾਂ ਤੇ ਇੱਕ ਸਵਿਫਟ ਗੱਡੀ ਹੋਰ ਸੀਗੀ ਉਹ ਫੇਰ ਵਿੱਚ ਵਿੱਚ ਇੱਕ ਠੀਕ ਹੈ ਤੇ ਇੱਕ ਟਰੱਕ ਸੀਗਾ ਉਹ ਵਿੱਚ ਇਕੱਠੇ ਹੋ ਗਏ ਤੁਹਾਨੂੰ ਗੱਡੀਆਂ ਇਹਦੇ ਵਿੱਚ ਕਿੰਨੇ ਕੇ ਪੇਸ਼ੈਂਟ ਜਿਹੜੇ ਹੈਗੇ ਆ ਜੀ 6-7 ਦੇ ਤਕਰੀਬਨ ਹੈਗੇ ਨੇ ਕਿ ਜੈ ਡੈਥ ਤਾਂ ਨਹੀਂ ਹੋਈ ਸਰ ਨਹੀਂ ਡੈਥ ਨਹੀਂ ਹੋਈ ਇੱਕ ਮੁੰਡਾ ਅੰਮ੍ਰਾਲੇ ਸਿਫਲ ਹਸਪੀਟਲ ਭੇਜਿਆ ਉਹਨਾਂ ਦੀ ਸਿਚੁਏਸ਼ਨ ਥੋੜੀ ਕ੍ਰਿਟੀਕਲ ਹੈ ਹਾਂਜੀ ਇੱਕ ਬੰਦੇ ਆ ਕਿੱਥੋਂ ਰਹੀ ਨਹੀਂ ਪਤਾ ਕੋਈ ਕਿੱਥੇ ਗੁਰਦਾਸਪੁਰ ਤੋਂ ਆਏ ਰਹੇ ਸੀਗੇ ਤੇ ਦਿੱਲੀ ਜਾ ਰਹੇ ਸੀਗੇ 에어ਪੋਰਟ ਨਹੀਂ ਇਧਰ ਮੈਂ ਰਾਜਪਾਲ ਸਾਈਡ ਤੋਂ ਸ਼ੰਭੂ ਵੱਲ ਜਾ ਰਹੇ ਸੀ ਹਾਂਜੀ ਹਾਂਜੀ ਠੀਕ ਬਾ ਅੰਮ੍ਰਾਲਾ ਜਾ ਰਹੇ ਸੀਗੇ ਠੀਕ ਹਾਂ ਜੀ ਕੀ ਨਾਮ ਹੈ ਤੁਹਾਡਾ ਹਾਂ ਜੀ ਮੇਰਾ ਨਾਮ ਰੂਪਰਾਣੀ ਹੈ ਜੀ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਸੀਂ ਕਰਨਾਲ ਦੇ ਤੇ ਕਿੱਥੇ ਜਾ ਰਹੇ ਸੀਗੇ ਅਸੀਂ ਲੁਧਿਆਣੇ ਤੋਂ ਵਾਪਸ ਮੁੜ ਰਹੇ ਸੀ ਤੇ ਕੀ ਹੋਇਆ ਸੀਗਾ ਜੀ ਬਸ ਅਚਾਨਕ ਹੀ ਪਿੱਛੋਂ ਆ ਕੇ ਟੈਂਕਰ ਵਰਤਿਆ ਬਸ ਚਿੰਨੀਆਂ ਗੱਡੀਆਂ ਵੱਜੀਆਂ ਨੇ ਆਪਸ ਵਿੱਚ ਹਾਂ ਜੀ ਸਾਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ ਸਾਨੂੰ ਤਾਂ ਆਪਣੇ ਪਾਗਲਪਨ ਹੋ ਗਿਆ ਸਾਡੇ ਸਾਰੇ ਜੀ ਵਿੱਚ ਪੰਜ ਛੇ ਜਣੇ ਲੇਡੀਜ਼ ਸਾਂ ਸੀ ਅਸੀਂ ਬਹੁਤ ਇੱਕ ਦੂਜੇ ਨਾਲ ਕੱਢਿਆ ਬਸ ਕਿੱਚ ਕੇ ਫੜਾ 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 ਫਟ ਬਸ ਪੂਲ ਸੋਇਆ ਸੀ ਤੁਸੀਂ ਕਿਹੋ ਜਿਹਾ ਸ਼ੰਪੂ ਵਾਟਰ ਦਾ ਉੱਥੋਂ ਐ ਐਂਬੂਲੈਂਸ ਲੈ ਕੇ ਆ ਗਈ ਐਂਬੂਲੈਂਸ ਕੀ ਕੋਈ ਸਾਰ ਆ ਸਾਹ ਅੰਦਰ ਠੀਕ ਠਾਕ ਕਿੰਨੇ ਕ ਜਣੇ ਸੀਗੇ ਤੁਸੀਂ ਅਸੀਂ ਉੱਤੇ ਤਿੰਨ ਅੰਦਰ ਨੇ ਤੇ ਤਿੰਨ ਅਸੀਂ ਬਾਹਰ ਹੈਗੇ ਬਸ ਤੇ ਹੁਣ ਠੀਕ ਹਾਂ ਹਾਂਜੀ ਅਸੀਂ ਤਾਂ ਠੀਕ ਹਾਂ ਜੀ ਤੇ ਕੋਈ ਉੱਥੇ ਪਤਾ ਲੱਗਿਆ ਕਿਸੇ ਤਰ੍ਹਾਂ ਦੇ ਵੀ ਨਾ ਜੀ ਕੁਝ ਨਹੀਂ ਪਤਾ ਲੱਗਾ ਜੀ ਠੀਕ ਕੁਝ ਨਹੀਂ ਆਸਲ ਤੇ ਉੱਥੇ ਹੋਰ ਬਸ ਅੱਧੇ ਘੰਟੇ ਪਹਿਲਾਂ ਭਾਜੀ ਅੱਧੇ ਘੰਟੇ ਕਿੰਨੀਆਂ ਕ ਗੱਡੀਆਂ ਆਪਸ ਹੋਈਆਂ ਇਸ ਤਰ੍ਹਾਂ ਰੱਕ ਸਾਡੀ ਗੱਡੀ ਚ ਵੱਜਿਆ ਸਾਡੀ ਗੱਡੀ ਅਗਲੀ ਚ ਵੱਜੀ ਇੱਕ ਹੋਰ ਤੋਂ ਚਾਰ ਜਾਂ ਪੰਜ ਗੱਡੀਆਂ ਚ ਵੱਜੇ ਹਾਂਜੀ ਮੇਰਾ ਨਾਮ ਜੀ ਰਵੀ ਸ਼ਰਮਾ ਹੈ ਜੀ ਕਿੱਥੇ ਦੇ ਰਹਿਣਾ ਲਿ ਤੁਸੀਂ ਅਸੀਂ ਕਰਨਾਲ ਦੇ ਜੀ ਤੇ ਸਰ ਜਿਹੜਾ ਇਹ ਹਾਦਸਾ ਹੋਇਆ ਜੀ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕੀ ਹੋਇਆ ਸੀ ਸਰ ਅਸੀਂ ਆਪਣੀ ਫੈਮਿਲੀ ਨਾਲ ਆਪਣੀ ਗੱਡੀ ਦੇ ਵਾਪਸ ਜਾ ਰਹੇ ਸੀ ਅਸੀਂ ਲੁਧਿਆਣੇ ਤੋਂ ਵਾਪਸ ਕਰਨਾਲ ਜਾ ਰਹੇ ਸੀ ਠੀਕ ਆ ਸ਼ੰਭੂ ਬਾਰਡਰ ਦੇ ਕੋਲ ਪਿੱਛੋਂ ਟਰੱਕ ਆਇਆ ਬਹੁਤ ਸਪੀਡ ਨਾਲ ਉਸਨੇ ਸਭ ਤੋਂ ਪਹਿਲਾਂ ਸਾਡੀ ਗੱਡੀ ਨੂੰ ਮਾਰੀ ਬੈਗ ਤੋਂ ਟੱਕਰ ਗੱਡੀ ਬਿਲਕੁਲ ਪਿੱਛੇ ਜੀ ਬੈਠੇ ਸੀ ਮਿਸ ਜੀ ਵਗੈਰਾ ਸਭ ਬਿਲਕੁਲ ਬੰਚ ਹੋ ਗਏ ਸੀ एकदम ਪਰਲੇ ਪਾਸੇ ਹੋ ਗਏ ਉਹ ਉਸ ਸਾਡੀ ਅੱਖਾਂ ਦੇ ਸਾਹਮਣੇ ਮੈਂ ਅਗਲੀ ਸੀਟ ਤੇ ਬੈਠਾ ਸੀ ਸ਼ੁਕਰ ਹੈ ਪਰਮਾਤਮਾ ਨੇ ਮੈਂ ਸੀਟ ਬੈਲਟ ਪਾ ਰੱਖੀ ਸੀ ਮੈਂ ਅੱਗੇ ਨੂੰ ਗਿਆ ਮੇਰੇ ਸੀਟ ਬੈਲਟ ਨੇ ਬਚਾ ਲਿਆ ਤੇ ਅਗਲੀ ਤਰਫ ਵੇਖਿਆ ਕਿ ਉਹਨਾਂ ਨੇ ਦੋ ਗੱਡੀਆਂ ਨੂੰ ਬਿਲਕੁਲ ਹੀ ਬੰਚ ਕਰ ਦਿੱਤਾ ਪਰ ਪਰਮਾਤਮਾ ਨੇ ਜੀਏ ਐਸੀ ਕਿ ਜਿਸ ਤਰੀਕੇ ਨਾਲ ਜੋ ਕਿਸਾਨ ਉੱਠੇ ਨੇ ਤੇ ਪੰਜਾਬ ਪੁਲਿਸ ਉੱਥੇ एकदम ਪਹੁੰਚ ਕੇ ਮੌਕੇ ਤੇ ਸਾਨੂੰ ਕਿਸੇ ਤਰੀਕੇ ਗੱਡੀਆਂ ਘਟਿਆ ਗਿਆ ਬ੍ਰਦਰ ਅਰੀ ਵਾਪਸੀ ਮੋੜ ਕੇ ਮੇਰੇ ਬ੍ਰਦਰ ਹੋਰ ਦੂਜੀ ਗੱਡੀ ਚ ਆਪਣੀ ਚ ਸਣ ਇਹ ਵਾਪਸੀ ਆਏ ਨੇ ਅਸੀਂ ਇੱਥੇ ਆਏ ਆ ਇਥੋਂ ਟ੍ਰੀਟਮੈਂਟ ਵਿੱਚ ਸਾਨੂੰ ਕਹਿ ਰਹੇ ਨੇ ਅੱਗੇ ਰੈਫਰ ਵਾਸਤੇ ਤੇ ਅਸੀਂ ਬਸ ਪਰੇਸ਼ਾਨ ਹੈਗੇ ਹਾਂ ਤੇ ਹੁਣ ਅਸੀਂ ਇਥੋਂ ਆਪਣਾ ਕਰਨਾਲ ਦੀ ਤਰਫ ਕਰ ਰਹੇ ਹਾਂ ਕਿੰਨੀਆਂ ਕ ਗੱਡੀਆਂ ਇਹ ਹਾਦਸੇ ਦੇ ਵਿੱਚ ਜਿਹੜੀਆਂ ਇੰਜਰਡ ਹੋਈਆਂ ਉਹਨੂੰ ਅਸੀਂ ਖਰਾਬ ਸਰ ਸਭ ਤੋਂ ਪਹਿਲਾਂ ਸਾਡੀ ਸੀ ਉਹਦੇ ਨਾਲ ਅੱਗੇ ਦੋ ਦਸੀਆਂ ਜਾ ਰਹੇ ਨੇ ਜਿਵੇਂ ਬ੍ਰਦਰ ਵੀ ਕਹਿ ਰਹੇ ਨੇ ਉਹ ਤੇ ਬਿਲਕੁਲ ਹੀ ਹਾਲਾਤ ਮਾੜੇ ਸਨ ਸਾਡੀ ਗੱਡੀ ਪੰਜ ਛੇ ਗੱਡੀਆਂ ਤੇ ਕਿੰਨੇ ਕੁ ਬੰਦੇ ਇੰਜਰਡ ਗੱਡੀਆਂ ਵੀ ਨੇ ਬੋ ਜੀ ਇਹ ਨਾ ਪੁੱਛੋ ਉਸ ਸਮੇਂ ਕੁਝ ਨਹੀਂ ਪਤਾ ਸੀ ਇਸ ਸਮੇਂ ਮੇਰੀ ਮਾਸੀ ਜੀ ਮੇਰੀ ਮਾਮੀਆਂ ਕਸਟਮ ਮੇਸਟਮ ਬੈੱਡ ਤੇ ਪਈਆਂ ਨੇ ਕਿਸੇ ਦੀ ਪਸਲੀ ਸੱਟ ਹੈ ਕਿਦੇ ਕਿੱਥੇ ਸੱਟ ਆ ਗਈ ਹੈ ਮਿਸੇ ਦੀ ਮੇਜਰ ਇੰਜੜੀ ਹੈਗੀ ਇੱਥੋਂ ਹਟਾ ਦੋ ਕਲਸ ਇਹ ਤੋਂ ਗਰਦਨ ਤੋਂ ਨਹੀਂ ਉਠਿਆ ਜਾ ਰਿਹਾ ਕਲਸ ਨੂੰ ਅਕੜਦੀ ਹੈ ਮਤਲਬ ਟਰੈਕ ਕਰੋ ਉੱਪਰ ਘਾਹ ਤੇ ਉਹ ਬਹੁਤ ਬੁਰੀ ਤਰੀਕੇ ਨਾਲ ਉਹਨੇ ਹਟਾਇਆ ਜੀ ਉਹਨੇ ਨਹੀਂ ਵੇਖਿਆ ਕਿ ਕੋਈ ਬੰਦਾ ਦਾ ਬੰਦਾ ਜਿਵੇਂ ਕਿ ਜਿਵੇਂ ਕੋ ਉਹਦੇ ਅੰਦਰ ਜਾਨਵਰ ਬਦਾ ਹੋਵੇ ਵੀ ਅਕੇ ਇਨਸਾਨ ਹੈ ਹੀ ਨਹੀਂ ਇਸ ਤਰੀਕੇ ਨਾਲ ਉਹਨੇ ਚਲਾਇਆ ਸੀ ਬਹੁਤ ਇਸਨ ਪਰੇਸ਼ਾਨ ਹੈ ਗਿਆ ਜੀ ਤੁਸੀਂ ਮੌਕੇ ਤੋਂ ਉੱਥੋਂ ਆਏ ਹੋ ਤੇ ਲੱਗਦਾ ਕੋਈ ਬੰਦਾ ਸੀਰੀਅਸ ਵੀ ਕੋਈ ਸੀਰੀਅਸ ਹੈ ਸੀਰੀਅਸ ਜੀ ਬਹੁਤ ਨੇ ਇੱਥੇ ਤੁਸੀਂ ਅੰਦਰ ਹਾਲਾਤ ਵੇਖੋ ਤੇ ਵੇਖੋ ਕਿਸੇ ਦਾ ਲੱਤ ਟੁੱਟੀ ਵੀ ਹੈ ਹੁਣ ਮੇਰੀ ਮਿਸਿਸ ਤੇ ਤਾਂ ਹੈਂਡ ਟੂ ਵੀ ਹੈ ਪਲੱਸ ਐ ਨੈਕ ਤੋਂ ਉੱਠਿਆ ਨਹੀਂ ਜਾ ਰਿਹਾ ਇਸ ਟਾਈਮ ਹੁਣ ਸਰਕਾਰੀ ਸਾਥ ਤੇ ਤੁਸੀਂ ਜਿਵੇਂ ਪਹੁੰਚੇ ਹੋ ਇੱਥੇ ਕਹਿ ਰਹੇ ਆ ਵੀ ਰੈਫਰ ਕਰ ਦਾਂਗੇ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਨੀ ਸਰ ਦੇਖੋ ਇੱਥੇ ਇਸ ਟਾਈਮ ਸਾਨੂੰ ਉੱਥੇ ਟ੍ਰੀਟਮੈਂਟ ਦੀ ਜਰੂਰਤ ਹੈ કે ਰੈਫਰ ਦੀ ਜਰੂਰਤ ਨਹੀਂ ਹੈਗੀ ਉਹਨੇ ਰੈਫਰ ਕਰ ਰਹੇ ਨੇ ਅਸੀਂ ਇੱਥੋਂ ਆਪਣਾ ਕੋਈ ਨਾ ਕੋਈ ਕਰਕੇ ਸਿਸਟਮ ਅਸੀਂ ਆਪਣੇ ਕਰਨਾਲ ਹੀ ਜਾਵਾਂਗੇ ਉਹ ਡਾਕਟਰ ਨੇ ਟ੍ਰੀਟ ਨਹੀਂ ਕੀਤਾ ਸਰ ਉਹ ਜੋ ਫੈਸਿਲਿਟੀ ਹੋਣੀ ਚਾਹੀਦੀ ਉਹ ਨਹੀਂ ਹੈਗੀ ਕਿਤੇ ਨਾ ਕਿਤੇ ਪੰਜਾਬ ਚ ਡਾਕਟਰੀ ਦਾ ਹਾਲਾਤ ਮਾੜੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਿਯੋਗ ਮਿਲੇ ਉੱਥੇ ਜੀ ਹਾਂਜੀ ਪੁਲਿਸ ਪ੍ਰਸ਼ਾਸਨ ਵੱਲੋਂ ਮਿਲਿਆ ਹੈ ਮੈਂ ਅਸੀਂ ਕਹੀਏ ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਜੀ ਲੇਡੀਜ਼ ਪੁਲਿਸ ਵੀ ਆਈ ਹੈ ਲੇਡੀਜ਼ ਪੁਲਿਸ ਨੇ ਸਭ ਕੋ ਮੇਰੀ ਮੈਸੇਜ ਉਠਾਇਆ ਕਿ ਵੀਰ ਜੀ ਟੈਨਸ਼ਨ ਨਾ ਲੋ ਕਿਉਂਕਿ ਸਾਡੇ ਨਾਲ ਬਜ਼ੁਰਗ ਵੀ ਸਨ ਜੀ ਵੇਨ ਤੱਕ ਹੀ ਉਹਨਾਂ ਨੇ ਪਾਣੀ ਦਿੱਤਾ ਸਭ ਕੁਝ ਕੀਤਾ ਸਾਡੇ ਨਾਲ ਕੋਆਪਰੇਟ ਪੂਰਾ ਕੀਤਾ ਜੀ ਠੀਕ ਹੈ ਥੈਂਕ ਯੂ ਜੀ ਨਾਮ ਹੈ ਤੁਹਾਡਾ ਫਿਰ ਮੇਰੇ ਨਾਲ ਕਾਂਸਟੇਬਲ ਗੁਰਮੀਤ ਸਿੰਘ ਆ ਤੇ ਕੀ ਦਾ ਤੁਸੀਂ ਐਸਐਸਐਫੀ ਚੋਂ ਕੀ ਹੋਇਆ ਸੀਗਾ ਸ਼ੰਭੂਗੋੜ ਦਾ ਜੋ ਐਕਸੀਡੈਂਟ ਸਰ ਸਾਨੂੰ ਤਕਰੀਬਨ 5:30 ਦੇ ਕੋਲ ਆਈ ਸ਼ੰਭੂ ਥਾਣੇ ਤੋਂ ਤੇ ਸ਼ੰਭੂ ਬਾਡਰ ਦੇ ਨੇੜੇ ਤੇੜੇ ਐਕਸੀਡੈਂਟ ਹੋਇਆ ਕਹਿੰਦੇ ਵੀ ਉੱਥੇ ਪਹੁੰਚੋ ਫਟਾਫਟ ਤੇ ਅਸੀਂ ਗਏ ਤੇ ਅਸੀਂ ਦੇਖਿਆ ਜਾ ਕੇ ਜਿਹੜੇ ਪੇਸ਼ੈਂਟ ਸੀਗੇ ਬਹੁਤ ਮਤਲਬ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਨਾਂ ਦੀ ਤੇ ਜੇ ਬਣਦੀ ਸੀ ਵੀ ਸਾਡੀ ਕਾਰਵਾਈ ਸੀ ਅਸੀਂ ਹਸਪਤਲ ਲੈ ਕੇ ਆਏ ਹਾਂ ਕਿ ਕਿੰਨੇ ਪੇਸ਼ੈਂਟ ਸੀਗੇ ਕਿੰਨੀਆਂ ਗੱਡੀਆਂ ਵਿੱਚ ਸੀ 6-7 ਜਣੇ ਦੇ तकरीबन ਨੜਤੜੇ ਸੀਗੇ ਤੇ ਗੱਡੀਆਂ ਕਿੰਨੀਆਂ ਕਵੱਜੀਆਂ ਇੱਕ ਕੰਟੇਨਰ ਸੀਗਾ ਜੀ ਉਹ ਰਸਤੇ 'ਚ ਜਾ ਰਹਾ ਸੀ ਅੱਗੇ ਤੇ ਪਿੱਛੋਂ ਗੱਡੀ ਵੱਜੀ ਇੱਕ ਤੇ ਇੱਕ ਸਵਿਫਟ ਗੱਡੀ ਹੋਰ ਸੀਗੀ ਉਹ ਫੇਰ ਵਿੱਚ ਵਿੱਚ ਇੱਕ ਤੇ ਇੱਕ ਟਰੱਕ ਸੀਗਾ ਉਹ ਵਿੱਚ ਇਕੱਠੀਆਂ ਹੋ ਗਏ ਦੋਨੋਂ ਗੱਡੀਆਂ ਇਹਦੇ ਵਿੱਚ ਕਿੰਨੇ ਕੇ ਪੇਸ਼ੈਂਟ ਜਿਹੜੇ ਹੈਗੇ ਆ ਜੀ 6-7 ਦੇ ਤਕਰੀਬਨ ਹੈਗੇ ਨੇ ਕਿਸੀ ਦੀ ਡੈਥ ਤਾਂ ਨਹੀਂ ਹੋਈ ਸਰ ਨਹੀਂ ਡੈਥ ਨਹੀਂ ਹੋਈ ਇੱਕ ਮੁੰਡਾ ਉਹ ਅੰਬਾਲੇ ਸਿਫਲੋ ਹਸਪੀਟਲ ਭੇਜਿਆ ਉਹਨਾਂ ਦੀ ਸਿਚੁਏਸ਼ਨ ਥੋੜੀ ਕ੍ਰਿਟੀਕਲ ਹੈ ਕ੍ਰਿਟੀਕਲ ਹੈ ਹਾਂਜੀ ਇੱਕ ਬੰਦੇ ਆ ਕਿੱਥੋਂ ਲਈ ਨਹੀਂ ਪਤਾ ਕੋਈ ਕਿੱਥੇ ਇਹ ਗੁਰਦਾਸਪੁਰ ਤੋਂ ਆਏ ਰਿ ਸੀਗੇ ਤੇ ਦਿੱਲੀ ਜਾ ਰਹੇ ਸੀਗੇ ਇਹ 에ਰਪੋਰਟ ਨਹੀਂ ਇਧਰ ਮੈਂ ਰਾਜਪਾਲ ਸਾਈਡ ਤੋਂ ਸ਼ੰਭੂ ਵੱਲ ਜਾ ਰਹੇ ਸੀ ਹਾਂਜੀ ਹਾਂਜੀ ਠੀਕ ਬਾਯਾ ਅੰਬਾਲਾ ਜਾ ਰਹੇ ਸੀ ਠੀਕ